ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਕਟਿੰਗ ਲੈ ਕੇ ਆਏ ਆ ਜੀ। ਕਢਾਈ ਵਾਲਾ suit ਹੈ ਜੀ ਇਹ, ਮੁੱਢਲੇ ਪੱਲੇ ਤੇ ਕਢਾਈ ਹੈ ਜੀ, ਪਿਛਲਾ ਪੱਲਾ ਸਾਫ਼ ਹੈ ਜੀ। ਠੀਕ ਹੈ, ਮੈਂ ਦੋਨੇ ਪੱਲੇ ਸੈੱਟ ਕਰਕੇ ਰੱਖ ਲਏ ਆ ਜੀ। ਠੀਕ ਹੈ, ਇਹ ਥੋੜੀ ਬਹੁਤੀ ਕਾਂਟ ਜੀ ਕੱਢਤੀ ਹੈ ਜੀ। ਇਹ ਕਢਾਈ ਤੇ ਥੋੜੀ ਟੇਢੀ ਹੈ ਜੀ। ਠੀਕ ਹੈ, ਆਪਾਂ 7 ਇੰਚ ਤੱਕ ਆਪਣਾ ਗਲ ਆ ਜਾਣੀ, 7.5 ਇੰਚ ਤੱਕ। ਅੱਗੇ ਤੇ ਆਪਣਾ ਸਿੱਧੀ ਕਢਾਈ ਹੋ ਰਹੀ ਹੈ ਜੀ। ਐਸ ਕਰਕੇ ਜਿਹੜੀ ਬਾਕੀ ਕਢਾਈ ਟੇਢੀ ਜਾਂਦੀ ਹੈ ਜੀ, ਉਹ ਆਪਾਂ ਗਲ ਵਿੱਚ ਕੱਢ ਦੇਣੀ ਹੈ ਜੀ। ਠੀਕ ਹੈ, ਇਹ ਪੱਟੀ ਨਹੀਂ ਲੱਗੀ ਹੋਈ, ਕਢਾਈ ਕੀਤੀ ਹੋਈ ਹੈ, ਇਸ ਕਰਕੇ ਕਟਿੰਗ ਹੋਣੀ ਹੈ ਜੀ ਇਹਦੀ। ਠੀਕ ਹੈ ਜੀ। ਸੋ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ ਜੀ। ਕਮੀਜ਼ ਦੀ ਲੰਬਾਈ ਹੈ 43 ਇੰਚ, ਘੇਰਾ 21 ਹੈ ਜੀ, ਛਾਤੀ 19.5, ਕਮਰ 16.5 ਹੈ ਜੀ, ਹਿੱਪ 20.5 ਹੈ ਜੀ। ਠੀਕ ਹੈ, ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੀਰਾ ਲਾਵਾਂਗੇ ਜੀ। 6.5 ਇੰਚ ਰੱਖਾਂਗੇ ਤੀਰਾ, ਕਿਉਂਕਿ ਜਿਹੜੀ ਫਿਟਿੰਗ ਹੈ 19.5 ਇੰਚ ਹੈ ਜੀ। ਠੀਕ ਹੈ ਜੀ, 21 ਇੰਚ ਦੇ ਹੇਠਾਂ ਹੇਠਾਂ ਜਿਹਨਾਂ ਦੀ ਫਿਟਿੰਗ ਹੋਵੇ ਉਹਨਾਂ 6.5 ਇੰਚ ਤੀਰਾ ਲੈਣਾ ਹੈ ਜੀ। 7 ਇੰਚ ਆਪਾਂ ਮੁੱਢ ਲੱਤੇ ਆ ਜੀ, ਇੱਥੋਂ ਵੀ ਦੇਖ ਲੈਂਦੇ ਆ ਜੀ। ਠੀਕ ਹੈ ਜੀ, ਠੀਕ ਹੈ, 6.5 ਇੰਚ ਹੈ ਜੀ। ਉਸ ਤੋਂ ਬਾਅਦ ਆਪਾਂ ਫਿਟਿੰਗ ਨਿਸ਼ਾਨ ਲਾਉਣੇ ਆ ਜੀ। 19.5, 9.75 ਪਰ ਲਾਵਾਂਗੇ ਜੀ। ਠੀਕ ਹੈ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਕਮਰ ਤੱਕ। 7 ਇੰਚ ਕਮਰ ਦਾ ਨਿਸ਼ਾਨ ਲਾਵਾਂਗੇ ਜੀ ਆਪਾਂ। ਇਹ ਕਮਰ ਨਾਪਣੀ ਨਹੀਂ ਹੈਗੀ ਕਿਉਂਕਿ ਇਹ ਪਲੇਟਾਂ ਪੈਣੀਆਂ ਜੀ। ਠੀਕ ਹੈ, ਉਸ ਤੋਂ ਬਾਅਦ ਇੱਥੇ ਸਾਈਡ ਸਿਲਾਈ ਲੈ ਲੈਣੀ ਹੈ ਜੀ ਆਪਾਂ। 14 ਇੰਚ ਸਾਈਡ ਸਿਲਾਈ ਤਿਆਰ ਹੈ ਜੀ। 14.5 ਇੰਚ ਪਰ ਲਾਵਾਂਗੇ ਜੀ ਆਪਾਂ। ਇੱਥੇ ਨੇ 20.5 ਤਿਆਰ ਹੈ ਜੀ ਹਿੱਪ, 10.25 ਪਰ ਨਿਸ਼ਾਨ ਲਾਵਾਂਗੇ। ਠੀਕ ਹੈ, ਤੇ ਦੋਨੇ ਨਿਸ਼ਾਨਾਂ ਨੂੰ, ਕਮਰ ਤੇ ਹਿੱਪ ਦੇ ਨਿਸ਼ਾਨਾਂ ਨੂੰ ਮਿਲਾ ਦਾਂਗੇ ਜੀ। ਠੀਕ ਹੈ, ਤੇ ਹੁਣ ਆਪਾਂ ਨੇ ਕਰਨਾ ਕੀ ਹੈ ਜੀ? ਆਪਾਂ ਕਮੀਜ਼ ਦੀ ਕਾਟ ਪਾ ਲੈਂਦੇ ਆ ਜੀ। ਠੀਕ ਹੈ, ਇਹ 1.75 ਇੰਚ ਪਰ ਕਾਟ ਪਾਵਾਂਗੇ। ਇਹ ਫਿਟਿੰਗ ਦੇ ਅਕੋਰਡਿੰਗ ਹੀ ਕਾਟ ਪਾਉਣੀ ਹੈ ਜੀ। ਇੱਥੋਂ 1.5 ਇੰਚ ਰੱਖ ਲਾਂਗੇ, 1.5 ਜਾਂ 2 ਇੰਚ। ਠੀਕ ਹੈ, ਉਸ ਤੋਂ ਬਾਅਦ ਫਿਟਿੰਗ ਕ੍ਰਾਸ ਕਰ ਦਾਂਗੇ ਜੀ। ਆ ਦੇਖੋ, ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਫਰੰਟ ਦੀ ਕਾਟ ਪਾ ਲਾਂਗੇ। ਇਹ ਕਾਟ ਪਾਉਣੀ ਬਹੁਤ ਜ਼ਰੂਰੀ ਹੈ ਜੀ। 13.5 ਤਿਆਰ ਹੈ ਜੀ ਇਹਨਾਂ ਦੀ। ਆਪਾਂ 14 ਅੱਧਾ ਇੰਚ ਵਿੱਚ ਲਾਵਾਂਗੇ ਕਿਉਂਕਿ ਬਾਹਾਂ ਵਿੱਚ ਕੱਪੜਾ ਆ ਜਾਣਾ ਨਾ, ਵੱਧ ਰੱਖ ਕੇ ਅੱਧਾ ਇੰਚ ਆਪਾਂ ਫਰੰਟ ਦੀ ਕਾਟ ਪਾ ਦਾਂਗੇ। ਫਰੰਟ ਦੀ ਕਾਟ ਥੋੜੀ ਹੇਠਾਂ ਲੈ ਕੇ ਜਾਵਾਂਗੇ ਤਾਂ ਕਿ ਜਿਹੜਾ ਮੁੱਢਲਾ ਕਮੀਜ਼ ਮੂਹਰੇ ਪਾਸੇ ਰਹੇ, ਪਿੱਛੇ ਨੂੰ ਨਾ ਜਾਵੇ। ਠੀਕ ਹੈ, ਮੋਢੇ ਦੀ ਕਾਟ ਪਾ ਲਈਏ ਜੀ ਆਪਾਂ ਨੇ। ਤੇ ਹੁਣ ਆਪਾਂ ਪਲੇਟਾਂ ਨਿਸ਼ਾਨ ਲਾਵਾਂਗੇ। ਹਰ ਇੱਕ ਦੇ ਪਲੇਟਾਂ ਨਿਸ਼ਾਨ ਅੱਡ ਅੱਡ ਹੁੰਦੇ ਆ ਜੀ। ਇਹਨਾਂ ਦੇ ਪਲੇਟਾਂ 10.5 ਇੰਚ ਪਰ ਤਿਆਰ ਨੇ। ਆਪਾਂ 11 ਇੰਚ ਪਰ ਨਿਸ਼ਾਨ ਲਾਵਾਂਗੇ, ਅੱਧਾ ਇੰਚ ਵੱਧ, ਕਿਉਂਕਿ ਮੋਢੇ 'ਚ ਆ ਜਾਣਾ ਇੱਕ ਨਿਸ਼ਾਨ। ਠੀਕ ਹੈ ਜੀ, ਤੇ ਆਪਾਂ 3.5 ਇੰਚ ਦਾ ਆਪਾਂ ਗੈਪ ਦੇਵਾਂਗੇ ਵਿੱਚ। ਠੀਕ ਹੈ ਜੀ, ਤੇ ਇੱਥੇ ਆਪਾਂ ਵਿੱਚ ਕਢਾਈ ਆ ਰਹੀ ਹੈ, ਆਪਾਂ ਥੋੜ੍ਹਾ ਜਿਹਾ ਉੱਪਰ ਚੱਕ ਦਾਂਗੇ ਪਲੇਟ, ਠੀਕ ਹੈ। ਕਢਾਈ ਨਾਲ ਕੀ ਹੁੰਦਾ, ਥੋੜ੍ਹੀ ਸਫਾਈ ਨਹੀਂ ਆਉਂਦੀ ਹੈਗੀ। 6.75 ਇੰਚ ਪਰ ਨਿਸ਼ਾਨ ਲਾਵਾਂਗੇ ਜੀ ਆਪਾਂ, ਕਢਾਈ ਵਿੱਚ ਨਹੀਂ ਲੈ ਕੇ ਆਉਂਦੇ। ਇੱਥੋਂ ਵੀ 3.5 ਇੰਚ ਨਿਸ਼ਾਨ ਸਹੀ ਹੈ ਜੀ ਆਪਣਾ, ਠੀਕ ਹੈ। ਜੇ ਆਪਾਂ ਥੋੜ੍ਹਾ ਹੋਰ ਡੀਪ ਪਾਉਣੀ ਸੀ ਪਲੇਟ, ਤਾਂ ਆਪਾਂ ਕਢਾਈ ਵਿੱਚ ਆ ਜਾਣੀ ਸੀ। ਕਢਾਈ ਨਾਲ ਕੀ ਕਰਨਾ, ਫਿਰ ਥੋੜ੍ਹਾ ਔੜ ਜਿਹਾ ਲੱਗਦਾ ਜੀ ਕਢਾਈ ਦਾ। ਹੁਣ ਆਪਾਂ ਤਿਰਛੀ ਪਲੇਟ ਦਾ ਨਿਸ਼ਾਨ ਲਾਵਾਂਗੇ ਜੀ। ਇਹ 2 ਇੰਚ ਦਾ ਗੈਪ ਦੇਵਾਂਗੇ ਜੀ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਸਿੱਧੀ ਪਲੇਟ ਹੈ ਜੀ, ਉਹਦਾ ਸੈਂਟਰ ਕਰਕੇ ਇੱਕ ਨਿਸ਼ਾਨ ਲਾ ਲਾਂਗੇ ਜੀ। ਇਸੀ ਨਿਸ਼ਾਨ ਨੂੰ ਤਿਰਛੀ ਪਲੇਟ ਨਾਲ ਮਿਲਾਉਣਾ ਹੈ, ਹਮੇਸ਼ਾ ਯਾਦ ਰੱਖਣਾ ਜੀ। ਜੇ ਆਪਾਂ ਇੱਥੇ ਕਰਕੇ ਪਲੇਟ ਪਾਉਣੀ ਹੈ ਜੀ, ਫਿਰ ਉੱਚੀ ਚਲੀ ਜਾਂਦੀ ਹੈ ਪਲੇਟਾਂ। ਸੋ ਸੈਂਟਰ ਚੋਂ ਹੀ ਪਲੇਟ ਪਾਉਣੀ ਹੈ ਜੀ ਆਪਣੀ। ਸਿੱਧੀ ਸਿੱਧੀ ਪਲੇਟ ਦੇ ਸੈਂਟਰ ਚੋਂ ਹੀ ਤਿਰਛੀ ਪਲੇਟ ਪਾਉਣੀ ਹੈ ਜੀ, ਠੀਕ ਹੈ। ਇਸੀ ਤਰ੍ਹਾਂ ਆਪਾਂ ਇੱਥੇ 2 ਇੰਚ ਨਿਸ਼ਾਨ ਲਾ ਲਾਂਗੇ। ਸਿੱਧੀ ਪਲੇਟ ਦੇ ਤਿਰਛੀ ਪਲੇਟ ਦੇ ਸੈਂਟਰ ਦਾ ਨਿਸ਼ਾਨ ਹੋਊਗਾ ਮੋਢੇ ਦੀ ਪਲੇਟ ਦਾ, ਠੀਕ ਹੈ। ਹੁਣ ਇੱਥੇ ਦੇਖੋ ਤੁਸੀਂ, ਇਹ ਆਪਣੀ ਇੱਥੇ ਆਉਂਦੀ ਪਲੇਟ, ਠੀਕ ਹੈ। ਜਿਹੜਾ ਆਪਾਂ ਨੇ ਨਿਸ਼ਾਨ ਲਾਇਆ ਸੀ ਮੋਢੇ ਦਾ, ਉਹਦੇ ਅੰਦਰ ਵਾਲੇ ਰੱਖਣੀ ਹੈ ਜੀ ਪਲੇਟ। ਇਹ ਹਮੇਸ਼ਾ ਯਾਦ ਰੱਖਿਓ, ਉੱਪਰ ਨਹੀਂ ਰੱਖਣੀ ਹੈਗੀ, ਇੱਧਰਲੇ ਪਾਸੇ ਰੱਖਣੀ ਹੈਗੀ, ਫਿਰ ਜ਼ਿਆਦਾ ਉੱਚੀ ਹੋ ਜਾਂਦੀ ਹੈ ਜੀ। ਉਹਦੇ ਅੰਦਰ ਵਾਲੀ ਪਲੇਟ ਆਉਣੀ ਚਾਹੀਦੀ ਹੈ ਜੀ, ਠੀਕ ਹੈ। ਸੋ ਆਪਾਂ ਪਲੇਟਾਂ ਦੇ ਨਿਸ਼ਾਨ ਲਾ ਲਏ ਆ ਜੀ। ਆਪਾਂ ਪਲੇਟਾਂ ਦੇ ਨਿਸ਼ਾਨ ਲਾ ਲਏ ਆ ਜੀ। ਹੁਣ ਆਪਾਂ ਮੋਢੇ ਦੀ ਕਾਟ ਪਾ ਦਿੰਦੇ ਆ ਜੀ। ਪਹਿਲਾਂ ਚਾਰੇ ਪੱਲੇ ਚੱਕ ਕੇ ਮੋਢੇ ਦੀ ਕਾਟ ਪਾਉਣੀ ਹੈ ਜੀ, ਮਤਲਬ ਪਿਛਲੇ ਪੱਲੇ ਦੀ, ਮੂਹਰਲੇ ਪੱਲੇ ਦੀ ਵੀ, ਠੀਕ ਹੈ ਜੀ। ਇਹ ਕਾਟ ਪਾ ਲਈ ਹੈ ਜੀ। ਥੋੜ੍ਹੀ ਜਿਹੀ ਆਪਾਂ ਇਹ ਵੀ ਕਾਟ ਪਾ ਦਿੰਦੇ ਆ ਜੀ, 2-2 ਇੰਚ ਰੱਖ ਕੇ ਸਿੱਧੀ ਕਾਟ ਪਾ ਲੈਣੇ। ਮਾੜਾ ਮੋਟਾ ਘੱਟ ਵੱਧ ਕੱਪੜਾ ਹੈ, ਸਾਰਾ ਕੱਢ ਦਿੰਦੇ ਆ ਜੀ ਬਾਹਰ, ਠੀਕ ਹੈ ਜੀ। ਤੇ ਹੁਣ ਪਾਵਾਂਗੇ ਫਰੰਟ ਦੀ ਕਾਟ ਆਪਾਂ। ਪਿਛਲਾ ਪੱਲਾ ਹੇਠਾਂ ਛੱਡ ਕੇ ਮੂਹਰਲਾ ਪੱਲਾ ਹੱਥ ਚੱਕ ਲੈਣਾ ਜੀ, ਠੀਕ ਹੈ। ਆਹ ਦੇਖੋ, ਇਹ ਥੋੜੀ ਕਾਟ ਹੇਠਾਂ ਲੈ ਕੇ ਜਾਣੀ, ਐਵੇਂ ਫਿਟਿੰਗ ਦੇਣੀ ਹੈ ਜੀ ਆਪਾਂ ਨੇ ਕਮੀਜ਼ ਦੀ, ਠੀਕ ਹੈ। ਤੇ ਮੂਹਰਲਾ ਪੱਲਾ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਹੁਣ ਆਪਾਂ ਅੱਧੇ ਇੰਚ ਦੀ ਕਾਟ ਇੱਥੇ ਪਾਉਣੀ ਮੋਢੇ ਦੀ, ਠੀਕ ਹੈ। ਜਿਹਨਾਂ ਜ਼ਿਆਦਾ ਮੋਢੇ ਹੇਠਾਂ ਜ਼ਿਆਦਾ ਗਿਰੇ ਹੋਏ ਤਾਂ ਉਹਨਾਂ 1 ਇੰਚ ਦੀ ਪਾ ਸਕਦੇ, ਡੂੰਘੀ ਕਾਟ ਪਾ ਸਕਦੇ ਹੋ, ਠੀਕ ਹੈ। ਬਾਕੀ ਸਰੀਰ ਦੇ ਅਕੋਰਡਿੰਗ ਹੀ ਕਾਟਾਂ ਪੈਂਦੀਆਂ ਸਾਰੀਆਂ। ਆਪਾਂ ਨੇ ਕਾਟਾਂ ਵੀ ਪਾ ਲਈਆਂ ਜੀ, ਪਲੇਟਾਂ ਨਿਸ਼ਾਨ ਵੀ ਲਾ ਲਏ ਆ ਜੀ। ਹੁਣ ਆਪਾਂ ਪਿਛਲਾ ਗਲਾ ਕੱਟਦੇ ਆ ਜੀ ਆਪਾਂ, ਠੀਕ ਹੈ। ਮੂਹਰਲਾ ਪੱਲਾ ਹਟਾਤਾ ਜੀ। ਹੁਣ ਆਪਾਂ 2.5 ਇੰਚ ਰੱਖਣਾ ਜੀ ਇਹਦਾ, ਠੀਕ ਹੈ। ਜੇ ਜ਼ਿਆਦਾ ਬਰੋਡ ਗਲੇ ਪਾਉਣੇ, ਉਹ 3 ਇੰਚ ਰੱਖ ਸਕਦੇ ਆ। ਇਹਨਾਂ 2.5 ਇੰਚ ਰੱਖਣਾ ਜੀ। 5.5 ਇਹਨਾਂ ਗਲਾ ਤਿਆਰ ਹੈ ਜੀ। ਆਪਾਂ ਨੇ ਅੱਧਾ ਇੰਚ ਫਾਲਤੂ ਰੱਖਣਾ ਜੀ। 6 ਇੰਚ ਗਲੇ ਕਟਿੰਗ ਕਰਾਂਗੇ।
ਠੀਕ ਹੈ। ਹੇਠਾਂ ਤੇ ਵੀ 2.5 ਲੈਂਦੇ ਆ ਜੀ, ਉੱਪਰੋਂ 2.5 ਲੈਂਦੇ, ਠੀਕ ਹੈ। ਹੁਣ ਆਪਾਂ ਨੇ ਇਹ 'ਚ ਕੀ ਕਰਨਾ, ਆਪਾਂ ਨੇ ਇੱਥੇ 1 ਇੰਚ ਦੀ ਆਪਾਂ ਨੇ ਪਾਉਂਗੇ ਕਾਟ, ਠੀਕ ਹੈ। ਇਹ ਨਾ ਆਸਾਨੀ ਹੋ ਜਾਂਦੀ ਹੈ ਜੀ, ਆਪਾਂ ਜਦੋਂ ਕੱਪੜਾ ਲਾਉਂਦੇ ਨਾ, ਰੇਵਲੀ ਲਾਉਂਦੇ ਆ, ਉਹਦਾ ਆਸਾਨੀ ਬਹੁਤ ਹੁੰਦੀ ਹੈ। ਡੂੰਘੀ ਕਾਟ ਨਹੀਂ ਪਾਉਣੀ ਹੈਗੀ, ਠੀਕ ਹੈ। ਅੱਧੇ ਇੰਚ ਦੀ ਕਾਟ ਨਹੀਂ ਪਾਉਣੀ ਹੈਗੀ, 1 ਇੰਚ ਦੀ ਕਾਟ ਪਾਉਣੀ ਹੈ। ਤੇ ਬਲ ਨਹੀਂ ਪੈਂਦੇ ਜਿਹੜਾ ਕੱਪੜਾ ਲਾਉਂਦੇ ਜੀ ਗਲ ਨੂੰ, ਠੀਕ ਹੈ। ਆ ਦੇਖੋ, ਠੀਕ ਹੈ। ਸੋ ਆਪਾਂ ਨੇ ਕਮੀਜ਼ ਦੀ ਕਟਿੰਗ ਕਰ ਲਈ ਹੈ ਜੀ। ਤਾਂ ਸਾਡੀ ਵੀਡੀਓ ਵਧੀਆ ਲੱਗਦੀ ਹੈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।